ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮਰੂਦਾਂ ਦੇ ਵਿੱਚ ਖੜ੍ਹੇ ਆ, BNR ਦੀ ਕਿਸਮ ਹੈ, ਸੌਰੀ, ਕਿਸਮਤ ਕਹਿ ਹੋ ਗਿਆ ਤਾਂ। 100 ਰੁਪਏ ਕੇਜੀ ਨੂੰ ਪਿੰਡ ਅਮਰਾਲੀ ਤੋਂ ਜਿਹੜਾ ਮਰਜ਼ੀ ਲੈ ਸਕਦਾ। ਓਰੀਜਨਲ BNR, ਜਿਹੜਾ ਸਪੈਸ਼ਲ ਮੰਤਰੀ ਖਾਂਦੇ ਆ। ਇਹ BNR ਦੀ ਕਿਸਮ ਓਰੀਜਨਲ ਕਿਸੇ ਕੋਲ ਨਹੀਂ ਕਿ ਛੇਤੀ ਛੇਤੀ ਏਰੀਆ ਦੇ ਵਿੱਚ ਜਿਹੜਾ BNR ਲਾਇਆ ਹੋਇਆ, ਇਹ ਬੰਦੇ ਨੇ ਲਾਇਆ ਜੀ। ਚੈੱਕ ਕਰੋ ਜੀ, ਪਹਿਲਾਂ ਅੱਧਾ ਕਿੱਲੇ 'ਚ ਟਰਾਇਲ ਕਰਿਆ, ਫਿਰ 1 ਕਿੱਲਾ ਹੁਣ ਲਾਇਆ। ਖੇਚਲ ਬਹੁਤ ਹੈ ਕੰਮ ਦੇ ਵਿੱਚ, ਪੈਸੇ ਵੀ ਹੈਗੇ ਆ। 17-18 ਸਾਲ ਸਾਊਦੀ ਅਰਬ ਦੇ ਵਿੱਚ ਗਾਲ ਕੇ ਫਿਰ ਇੱਥੇ ਕੰਮ ਸਟਾਰਟ ਕਰਿਆ। ਆਹ ਪਟਾਈ ਸਟਾਰਟ ਹੋ ਰਹੀ ਹੈ, ਤੁਸੀਂ ਦੇਖੋ ਜੀ, ਇਹ ਪਟਾਈ ਦੇਖੋ। ਇਹ ਤੁਹਾਨੂੰ ਗੱਲ ਕਰਾਉਂਦੇ ਜਿਹੜਾ ਬਾਗ ਦੇ ਓਨਰ ਹੈ, ਦਵਿੰਦਰ ਜੀ ਕੋਲ ਲੈ ਕੇ ਜਾਂਦੇ ਹਾਂ ਤੁਹਾਨੂੰ। ਦਵਿੰਦਰ ਜੀ, ਇਹ ਪਟਾਈ ਹੋ ਰਹੀ ਹੈ, ਕਿਆ ਚੱਕਰ ਹੈ ਇਹ?
ਚੱਕਰ ਤਾਂ ਹੁਣ ਉੱਪਰ ਵਾਲੇ ਨੂੰ ਪਤਾ ਹੈ।
ਨਹੀਂ ਨਹੀਂ, ਫਿਰ ਵੀ ਕਿਆ ਚੱਕਰ ਹੈ, ਪਟਾਈ ਹੋ ਰਹੀ ਹੈ?
ਕਿਆ ਡਰਿਪ ਲਾਈਨ ਪਾਉਣੀ।
ਇਹ ਡਰਿਪ ਲਾਈਨ ਪਾਉਣੀ ਹੈ? ਡਰਿਪ ਲਾਈਨ ਤੇ ਬਿਨਾਂ ਇਹ ਬਾਗ ਸਿਸਟਮ ਸਹੀ ਨਹੀਂ ਚੱਲਦਾ।
ਨਹੀਂ ਚੱਲਦਾ।
ਕਾਰਨ?
ਦੇਖ ਲੈ, ਤੇਰੇ ਸਾਹਮਣੇ ਪੀਲਾ ਹੋਇਆ ਵਾ।
ਪੀਲਾ ਤਾਂ ਹੋ ਗਿਆ, ਪਹਿਲਾਂ ਬਥੇਰੀ ਮਿਹਨਤ ਕਰੀ ਹੈ ਤੈਂ। ਡਰਿਪ ਲਾਈਨ ਪਾਉਣ ਦਾ ਮੇਨ ਕਾਰਨ ਕਿਆ ਵੀ ਫਲੱਡ ਦਾ ਪਾਣੀ ਨਹੀਂ ਚਾਹੀਦਾ?
ਫਲੱਡ ਪਾਣੀ 'ਚ ਬਿਮਾਰੀ ਆਉਂਦੀ।
ਦੇਖ ਲਓ ਭਾਈ, ਜੇ ਕਿਸੇ ਨੇ ਬਾਗਬਾਨੀ ਦਾ ਕੰਮ ਕਰਨਾ ਹੈ ਤਾਂ ਨੌਲੇਜ ਪੂਰੀ ਚਾਹੀਦੀ ਹੈ। ਫਲੱਡ ਪਾਣੀ ਦੇ ਵਿੱਚ ਬਿਮਾਰੀ ਆਉਂਦੀ ਆ। ਬੂਟੇ ਪੀਲੇ ਵੀ ਹੋਏ ਆ, ਮਹਿੰਗੀਆਂ ਸਪਰੇਆਂ ਕਰਤੀਆਂ, ਨੀਮਾਟੋਡ ਵੀ ਆਈ। ਬਾਈ, ਇਹ ਦੱਸੋ ਵੀਰ ਸਾਨੂੰ ਵੀ ਕਿੰਨੀਆਂ ਸਪਰੇਆਂ ਹੋ ਗਈਆਂ ਹੁਣ ਤੱਕ, ਕਿੰਨਾ ਖਰਚਾ ਆ ਜਾਂਦਾ?
ਚੱਲ ਤੂੰ ਪੱਟ ਲੈ ਭੈਣ ਚੋ, ਇਹ ਛੱਡੀ।
2 ਲੱਖ ਰੁਪਏ ਅੱਧੇ ਕਿੱਲੇ ਪਰ ਆਏ ਗਏ ਆ।
2 ਕਿੱਲੇ ਪਰ ਅੱਧਾ, 2 ਲੱਖ, ਅੱਧੇ ਕਿੱਲੇ ਪਰ 2 ਲੱਖ ਰੁਪਈਆ। ਆ ਨਪਿੰਦਰ ਕੜਕਾ ਰਿਹਾ ਕਹੀ ਭਾਈ, ਇਹਨੇ ਵੀ ਭਾਈ 10-15 ਸਾਲ ਬਾਹਰ ਗਾਲੇ ਆ, ਇਹ ਵੀ ਬਾਗਬਾਨੀ ਟ੍ਰੇਨਿੰਗ ਲੈ ਰਿਹਾ। ਪਵਿੱਤਰ ਫੁੱਲ ਸਪੋਰਟ ਚ ਆਇਆ ਹੋਇਆ, ਬੈਠ ਕੇ ਕਹਿ ਲਓ ਭਾਈ ਵੀ ਕੰਪਨੀ ਭਰ ਰਿਹਾ, ਕੰਪਨੀ ਦੇ ਰਿਹਾ।
ਹੁਣ ਆਇਆ ਪਾਣੀ ਓਏ, ਹੁਣ ਮੈਂ ਹਵਾ ਆਈ ਆ।
ਪਾਣੀ ਆਏਗਾ, ਹਵਾ ਆਈ ਹੈ।
ਹਵਾ।
ਹੁਣ ਖੜਕੂ ਗਈ। ਪਵਿੱਤਰ, ਤੈਂ ਕਿਆ ਕਹਿਣਾ?
ਕੁਛ ਕਹਿਣਾ ਚਾਹੁੰਦਾ
ਮੈਂ ਤਾਂ ਕੁਛ ਨਹੀਂ ਕਹਿਣਾ, ਇਹਨਾਂ ਦੇ ਹਾਲ ਪਰ ਕੁਛ ਕਹਿਣਾ ਹੁੰਦਾ?
ਮੈਂ ਹੌਸਲਾ ਦੇ ਰਿਹਾ ਬੈਠਾ ਇਹਨਾਂ ਨੂੰ।
ਖਾਲੀ ਹੌਸਲਾ ਹੀ?
ਬਸ ਇਹੀ ਕੁਛ।
ਨਹੀਂ, ਮੈਨੂੰ ਐਂ ਦੱਸ ਬਈ ਤੂੰ ਵੀ ਬੰਦਾ ਕਿਉਂ ਨਹੀਂ ਲਾਉਂਦੇ ਤੁਸੀਂ?
ਇਹ ਬੰਦਾ ਜੀ ਸਾਡੇ ਜਿਹੜੇ ਪੰਡੇ ਜੀ ਆ, ਹਾਂ। ਥੋੜ੍ਹੇ ਜਿਹੇ ਚੀਪੜ ਜਾਣਾ।
ਅੱਛਾ।
ਉਹਦੇ ਕਰਕੇ ਜੀ ਅਸੀਂ ਮੈਂ ਹੈਲਪ ਕਰਾ ਰਿਹਾ ਤਰਸ ਦੇ ਆਧਾਰ ਤੇ।
ਠੀਕ ਹੈ, ਮਿੱਤਰ ਪ੍ਰੇਮ ਹੈ।
ਮਿੱਤਰ ਪ੍ਰੇਮ ਹੈ।
ਵੀ ਚਲੋ ਭਾਈ, ਕੱਲਾ ਬੰਦਾ ਕਾਹਨੂੰ।
ਹਾਂ।
ਵੀ ਇੰਨੀ ਗਰਮੀ ਦੇ ਵਿੱਚ ਸਾਲਾ ਇੱਥੇ ਸਾਹ ਨਹੀਂ ਆਉਂਦਾ।
ਵੀ ਯਾਰੀ ਮਿੱਤਰਤਾ ਜੀ ਨਿਭਾਉਣੀ ਪੈਂਦੀ ਹੈ, ਕਿਆ ਕਰੀਏ।
ਲੈ ਭਾਈ, ਯਾਰੀ ਮਿੱਤਰਤਾ ਕਰਕੇ ਉਹ ਦੇਖੋ ਚੱਲ ਰਹੀ ਹੈ ਕਹੀ। ਅਮਰੂਦਾਂ ਦੇ ਵਿੱਚ ਖੜ੍ਹੇ ਵੀ ਸਾਲਾ ਸਾਹ ਆਉਣਾ ਮੁਸ਼ਕਲ ਹੋਇਆ ਪਿਆ। ਇਸ ਟਾਈਮ ਸਥਿਤੀ ਇਹੋ ਜਿਹੀ, ਸਾਹ ਆਉਣਾ ਮੁਸ਼ਕਲ ਹੈ। ਤੇ ਬਾਕੀ ਨਪਿੰਦਰ ਭਲਵਾਨਗਿਰੀ ਕਰਦਾ ਰਿਹਾ, ਸਰੀਰ ਕੈੜਾ, ਸਾਡੇ ਵਰਗੇ ਥੋਕੜ ਬੰਦੇ ਤੇ ਕੁਛ ਨਹੀਂ ਹੋਣਾ।
ਠੀਕ ਹੈ ਜੀ, ਅਗਲੇ vlog 'ਚ ਮਿਲਦੇ ਹਾਂ।
ਆਹ ਪਵਿੱਤਰ ਬੈਠਾ ਹੈ। ਮੈਂ ਤਾਂ ਬਾਈ ਹੌਸਲਾ ਹੀ ਦੇ ਸਕਦਾ। ਬਾਕੀ ਅਮਰੂਦਾਂ ਦੀ ਜਿਹਨੇ ਖੇਤੀ ਕਰਨੀ ਹੈ, ਪਿੰਡ ਅਮਰਾਲੀ 'ਚ ਆ ਕੇ ਤੁਸੀਂ ਦੇਖ ਸਕਦੇ ਆ। ਬਾਗ ਹੈ ਭਾਈ, BNR ਦਾ ਬਾਗ ਸਪੈਸ਼ਲ।
ਪਵਿੱਤਰ, ਕਿੰਨੇ ਰੁਪਏ ਕਿਲੋ ਅਮਰੂਦ ਆ ਇਹ? 100 ਦੇ ਦੂਗਾ ਇਹ?
ਹਾਂ, 100 ਤਾਂ ਦੇ ਦੂਗਾ।
ਹਾਂ।
ਬਾਜ਼ਾਰ 'ਚ ਤਾਂ ਵੱਧ ਆ, 150 ਆ।
ਬਾਜ਼ਾਰ 'ਚ 150, ਉਰੇ ਤੋਂ 100 ਨੂੰ ਠੀਕ ਆ।
ਹਾਂ, ਹਾਂ।
ਦਵਿੰਦਰ, ਉਰੇ ਪਿੰਡ ਤੇ 100 ਨੂੰ ਜਾਇਜ਼ ਆ ਯਾਰ। ਜੀਰੀਆਂ 'ਚ ਤਾਂ ਹੁਣ ਵਾਇਰਸ ਆਉਣ ਲੱਗ ਗਿਆ, ਅਮਰੂਦਾਂ ਦਾ ਕੰਮ ਇਹ ਸਿੱਖਣਾ ਪੈਣਾ।
ਅਮਰੂਦਾਂ ਦੀ ਸਿੱਖਣਾ ਤਾਂ ਹੀ ਤਾਂ ਕਰਦੇ ਆ।
ਮੈਂ ਵੀ ਅਮਰੂਦ ਖਾ ਰਿਹਾ ਜੀ। ਅਮਰੂਦ ਬਾਕੀ ਵਧੀਆ, ਟੇਸਟ ਤਾਂ ਇਹੋ ਜਿਹਾ ਹੀ ਆ, ਪਰ ਕਹਿੰਦੇ ਪ੍ਰੋਟੀਨ ਬਹੁਤ ਹੈ ਬੀਜ ਨਾਲ। ਬਾਕੀ ਭਾਈ ਕਿਸੇ ਨੇ ਜਾਣਕਾਰੀ ਲੈਣੀ ਹੈ, ਬੰਦੇ ਦਾ ਨੰਬਰ ਸ਼ੇਅਰ ਕਰਾਉਂਦੇ ਆ। ਕਿਸੇ ਨੇ ਅਮਰੂਦ ਲੈਣੇ ਹੋਣ, ਨੰਬਰ ਦੇਣਾ, ਕਨੈਕਟ ਕਰ ਲਿਓ ਭਾਈ। ਕਿਸੇ ਨੇ 20 ਕਿਲੋ ਅਮਰੂਦ ਚਾਹੀਦੇ, 30 ਕਿਲੋ ਅਮਰੂਦ ਚਾਹੀਦੇ ਆ, ਕੁਆਂਟਲ ਅਮਰੂਦ ਚਾਹੀਦੇ ਆ।
2 ਕੁਆਂਟਲ ਵੀ ਦੇ ਦੇਂਗੇ।
2 ਕੁਆਂਟਲ ਵੀ ਦੇ ਦੇਂਗੇ। ਹਾਂਜੀ ਦਵਿੰਦਰ ਜੀ, ਆਪਣਾ ਨੰਬਰ ਦੱਸ ਦਿਓ ਕਿੰਨਾ ਭਾਈ?
9501605790।
ਇੱਕ ਵਾਰ ਆਰਾਮ ਨਾਲ ਬੋਲੋ।
9501605790।
ਕੈ ਰੁਪਏ ਕਿਲੋ ਅਮਰੂਦ ਮਿਲਣਗੇ?
100 ਰੁਪਏ ਕਿਲੋ।
ਚੱਲ ਮੇਰਾ ਮਾਣ ਤਾਣ ਰੱਖ ਲਈਂ ਆਏ ਗਏ ਦਾ।
ਉਹ ਰੱਖ ਲੈਂਗੇ, ਕਿਲੋ ਅਮਰੂਦ ਫਾਲਤੂ ਦੇ ਦੇ।
ਕਿਲੋ ਅਮਰੂਦ ਨਹੀਂ, 90 ਦੇਣੇ ਮੇਰੇ ਕਰਕੇ।
ਅੱਛਾ।
ਠੀਕ ਹੈ, ਮਿਲ ਜਾਣਗੇ?
ਮਿਲ ਜਾਣਗੇ।
ਚਲੋ ਭਾਈ, 10 ਰੁਪਏ ਭਾਈ ਹੋਰ ਘੱਟ ਦੇਣਗੇ। ਕੁਆਂਟਲ ਮਾਲ ਤੱਕ ਜਾਂ ਮਰਜ਼ੀ ਲੈ ਸਕਦੇ ਆ। ਓਰੀਜਨਲ ਅਮਰੂਦ ਹੋਊਗਾ, ਅਮਰੂਦ ਦੀ ਗਾਰੰਟੀ ਹੈ।
2 ਦਿਨ ਪਹਿਲਾਂ ਦੱਸਣਾ।
2 ਦਿਨ ਪਹਿਲਾਂ ਦੱਸਣਾ ਪਊਗਾ, vlog 'ਚ ਨੰਬਰ ਬੋਲਤਾ। ਮਾਲ ਤੁਸੀਂ ਆਪ ਆ ਕੇ ਕੋਲ ਤੁੜਵਾ ਸਕਦੇ ਆ, ਇਹੋ ਜਿਹੀ ਗੱਲ ਕੋਈ ਨਹੀਂ ਹੈ ਕਿ ਵੀ ਮਾਲ 'ਚ ਕੋਈ ਪ੍ਰੋਬਲਮ ਹੋਊਗੀ।
ਖਰਾਬ ਅਮਰੂਦ ਵਾਪਸ ਸਾਡਾ।
ਖਰਾਬ ਅਮਰੂਦ ਵਾਪਸ ਹੋਊਗਾ ਜੀ, ਇਹ ਵੀ ਗੱਲ ਦੀ ਗਾਰੰਟੀ ਹੈ। ਡਰਿਪ ਲਾਈਨ ਦੀ ਬਾਕੀ ਤਿਆਰੀ ਚੱਲ ਰਹੀ ਹੈ, ਤੁਸੀਂ ਦੇਖਦੇ ਆ। ਬਾਈ ਮੁਸ਼ਕਲ ਕੰਮ ਬਹੁਤ ਆ, ਡਰਿਪ ਲਾਈਨ ਦੇ ਵਿੱਚ ਸਾਹ ਨਹੀਂ ਆਉਂਦਾ ਅਮਰੂਦਾਂ ਦੇ ਵਿੱਚ। ਥੋੜ੍ਹੀ ਮਹਾਰਾਜ ਨੇ ਕਿਰਪਾ ਕਰੀ, ਹਵਾ ਚੱਲੀ ਹੈ। ਇੱਕ ਵਾਰ ਤਾਂ ਭਾਈ ਨਪਿੰਦਰ ਨੇ ਮੋਢੇ ਪਰ ਕਹੀਆਂ ਰੱਖ ਲਈਆਂ ਤੇ ਵੀ ਹੁਣ ਔਖਾ ਹੈ। ਵੀ ਕਹਿੰਦੇ ਥੋੜ੍ਹੀ ਉਗਾ ਲੈਂਗੇ, ਕਹਿੰਦੇ ਆਪਣੇ ਘਰ ਨੂੰ ਚੱਲਦੇ ਆ, ਹੁਣ ਤਾਂ ਥੋੜ੍ਹੀ ਉਗਾ ਲੈਂਗੇ। ਮੈਂ ਜੋ ਦੌਰੇ ਪੈਣੇ ਵਾਲੀ ਕੰਮ ਥਾ। ਨਪਿੰਦਰ, ਸੱਚੀ ਗੱਲ ਦੱਸ ਵੀ ਦੁਪਹਿਰੇ ਕਿਆ ਕਹਿੰਦਾ ਤੂੰ?
ਦੁਪਹਿਰੇ ਔਖਾ ਤਾ।
ਸਾਹ ਆਉਂਦਾ ਤਾ?
ਸਾਹ ਬਹੁਤ ਔਖਾ ਹੈ ਦੁਪਹਿਰੇ।
ਕਹਿੰਦਾ ਮੈਨੂੰ, ਕਹਿੰਦਾ ਪਾਣੀ ਲਿਆ ਦੇ, ਮੈਂ ਮਰਿਆ ਜਾਂਦਾ। ਪੱਕੀ ਗੱਲ ਆ, ਸਵੇਰੇ ਮੈਂ 10 ਮਿੰਟ ਬੈਠੇ, ਬੈਠ ਨਹੀਂ ਤਾਂ ਹੁੰਦਾ। ਬਹੁਤ ਮੁਸ਼ਕਲ ਕੰਮ ਹੈ, ਪਤਾ ਨਹੀਂ ਭਾਈ ਕਿਹਨੇ ਕਿਹਨੇ ਬਲੀ ਦੇਣੀ ਹੈ ਅਮਰੂਦਾਂ 'ਚ।
ਬਲੀ ਲੈਣੀ ਹੈ।
ਲੈਣੀ ਹੈ। ਇਹ ਲਊਗਾ, ਕਾਲਾ ਹੀ ਲਊਗਾ ਬਲੀ ਤਾਂ।
ਹਾਂ, ਇਹ ਅਮਰੂਦ ਬਲੀ ਲੈ ਰਹੇ ਆ।
ਜਿਹਨੇ ਭਾਈ ਅਮਰੂਦ ਲੈਣੇ, ਓਰੀਜਨਲ ਕਨੈਕਟ ਕਰ ਸਕਦਾ।
ਤੇਰੀ ਨੂੰ ਫੋਨ ਕਰਾਂ ਵੀ ਚਾਹ ਆ ਜੂਗੀ, ਮੈਂ ਸਵੇਰੇ ਆਊ।
ਇਹ ਹੈ, ਇਹ ਮੈਂ
ਉਹ ਤਾਂ ਹੈ, ਚਾਹ ਉੱਥੇ ਨਹੀਂ ਆਉਣੀ।
ਸਵੇਰੇ ਆਊ।
ਹਾਂ, ਤੂੰ ਸ਼ਾਮ ਨੂੰ ਕਹਿ ਕੇ ਪੈਂਦਾ।
ਜਾਂ ਰੋਟੀ ਦੇ ਟਾਈਮ ਤੱਕ।
ਹਾਂ, ਇਹਦਾ ਚੱਲ ਕਾਹਨੂੰ।
ਨਹੀਂ, ਉਹ ਤਾਂ ਨਵੀਂ ਆ ਜੇ, ਉਹ ਤਾਂ ਬਿਲਕੁਲ ਹਜੇ ਤਾਂ ਮਹੀਨੇ ਦੀ ਹੋਈ ਆ ਉਹ। ਇਹ 45 ਦਿਨ ਦੀ ਹੋ ਗਈ ਭਾਈ। CR 321 ਜੀਰੀ ਦੇਖ ਕੇ ਆਏ ਆ। ਉਹ ਇਤਰਨਾ ਹੀ ਅਸੀਂ ਬੂਝੇ ਕੋਈ ਟਾਈਮ ਢਿੱਲਾ ਇੰਨਾ ਕੁ ਤਾਂ ਹਰੇਕ ਚ ਹੈ। ਪਵਿੱਤਰ, ਇਹ ਅੱਗੇ ਵੀ ਹੁੰਦਾ ਹੈ, ਆਪਾਂ ਗੌਰ ਨਹੀਂ ਕਰਦੇ। ਪੰਜ 10 ਬੂਟੇ, ਪੰਜ 10 ਬੂਟੇ ਹਰੇਕ ਬਾਰੇ ਹੁੰਦੇ ਆ।
ਐਤੀ ਗੌਰ ਚ ਤਾਂ ਆਏ ਆ, ਚਾਰ ਚਾਰ ਇਕੱਠੇ ਆ।
ਚਾਰ ਚਾਰ ਇਕੱਠੇ ਆ।
ਤਾਂ ਗੌਰ ਚ ਆਏ ਆ।
ਇਹ ਤਾਂ ਪੰਜ ਚਾਰ ਬੂਟੇ ਤਾਂ ਉਹੀ ਕਿਤੇ ਕਿਤੇ ਹੁੰਨੇ ਹੀ ਆ। ਥੋੜੀ ਜਿਹੀ ਬਾਈ ਲੇਟ ਤੁਰਦੀ ਆ, ਪਹਿਲਾਂ ਤਾਂ ਐਂ ਲੱਗਦਾ ਤਾਂ ਜਿਵੇਂ ਸਾਲੇ ਝੂੰਡ ਜੇ ਖੜੇ ਆ, ਦੋ ਦੋ ਡੱਕੇ ਦਾ ਬੂਝਾ ਤਾਂ ਕੋਈ ਖਾਸ ਗੱਲ ਨਹੀਂ ਤਾਂ CR ਦਾ, ਪਰ ਹੁਣ ਮੂੰਹ ਲੱਗਣ ਲੱਗ ਗਈ। ਅਮਰੂਦਾਂ ਦੇ ਬਾਗ ਨਾਲੇ CR 321 ਲੱਗੀ ਹੋਈ ਆ ਭਾਈ।
ਬਾਗ ਦੇ ਨਾਲ।
ਬਾਕੀ ਤਾਂ ਹੁਣ ਕਹਿੰਦਾ ਕਿੱਡੇ ਕਿੱਡੇ ਕਾ ਬਾਲ ਚ ਜਮਾਨਾ ਮੂਹਰੇ ਹੀ ਆ ਜਾਣੇ ਭਾਈ, ਉਹ ਪਤਾ ਲੱਗ ਜੂਗਾ ਵੀ ਕਿਆ ਬਣਦਾ ਜਾਣੀ।
ਪੱਟਣਾ ਹੀ ਕੋਹਲੇ ਨਾਲ ਤਾਂ।
ਆਹ ਆਹ ਆ ਡਰਿਪ ਲੈਸ ਕੋਹਲੇ ਨਾਲੇ ਚਾਹੀਦਾ ਤਾਂ ਇਹ।
2 ਇੰਚੀ ਦਾ ਪਾਈਪ ਪਾਉਣਾ।
ਹਾਂ, ਪਿੱਛੇ ਦੇ ਯਾਰ ਤੁਸੀਂ ਐਡਾ ਖਾਲਾ ਚੱਕ ਪੱਟ ਲਿਆ ਇਹ। ਉਹ ਕਿੱਥੇ ਗਿਆ ਆਪ ਉਹ?
ਟਰੈਕਟਰ ਲਾਉਣਾ ਪੈਣਾ ਤੁਹਾਨੂੰ, ਬੂਟੇ ਤੋੜ ਦੇਣੇ।
ਕਾਹਦੇ ਬਾਅਦ ਟਰੈਕਟਰ ਕਿੱਥੇ ਘੁੰਮ ਜੂਏ ਚ?
ਛੋਟਾ ਲਿਆਉਣਾ ਦਾ ਕੰਪਨੀ ਵਾਲੇ ਕਹਿੰਦੇ ਲੈ ਜਾਓ। ਓਏ ਆਹ ਟਰੈਕਟਰ ਚਾਹੀਏ ਭੈਣ ਚੋਦ, ਕਿੰਨੇ ਖੜੇ ਆ ਮੋਰਿੰਡੇ? ਇੱਕ ਦੇ ਦੇਣਗੇ।
ਸੱਬਲ ਜੀ ਦੀ ਖਿੱਚਣੀ ਛੋਟੇ ਨੇ।
ਬੰਦ ਕਰ ਲਾ ਭੈਣ ਚੋਦ ਸਟੀਰੀਓ।
ਟਰੈਕਟਰ ਖੜਾ ਜੇ ਬਿਨਾਂ ਕਾਗਜ਼ਾਂ ਦੇ ਲੈਣਾ?
ਕਿੰਨੇ ਦਾ?
ਲੈਣਾ?
ਬਿਨਾਂ ਕਾਗਜ਼ਾਂ ਦੇ।
ਉਹ ਕਿਹੜਾ?
ਬਿਨਾਂ ਕਾਗਜ਼ ਸਵਰਾਜ।
ਕਿਹੜਾ?
ਅਮਰੂਦ ਬਾਗ ਵਾਲਾ।
ਅੱਛਾ,
ਛੋਟਾ ਜਿਹਾ।
ਹਾਂ।
ਕਿੰਨੇ ਦਾ ਮਿਲਦਾ?
ਭੈਣ ਚੋਦ ਦਵਾ ਦੇ ਇਹਨੂੰ, ਇਹਨੇ ਕਿਹਨੇ ਪੁੱਛਣਾ ਉਰੇ ਉਹ?
ਲੈਣਾ?
ਕਿਹਦੇ ਪੈ?
ਮੈਨੂੰ ਕਾ ਮਤਲਬ?
ਦਵਾ ਦੇ, ਚੱਲ ਦਵਾ।
ਹਾਂ।
ਹਾਂ।
ਗੱਲ ਪਹਿਲਾਂ ਘਰ ਆਪਣੇ ਕਰ ਲਈ, ਚਾਰ ਬੰਦੇ 'ਚ ਗੱਲ ਕਰਨੀ, ਫਿਰ ਮੇਰੇ ਕੋਲ ਆ ਜੀਂ, ਫਿਰ ਮੈਂ ਤੈਨੂੰ ਦੇ ਜੂੰਗਾ।
ਬਾਹਰ ਕਾਗਜ਼ ਵਾਲਾ ਹੈ।
ਕਾਗਜ਼
ਕਾਗਜ਼ਾਂ ਦਾ ਕੋਈ ਮਤਲਬ ਹੀ ਨਹੀਂ।
ਯਾਰ ਇਹਨੇ ਕਿੱਥੇ ਨੂੰ ਜਾਣਾ? ਰੋਡ ਪਰ ਲੈ ਕੇ ਜਾਣਾ ਇਹਨੇ।
ਤੈਨੂੰ ਫੁੱਦੂ ਚੀਜ਼ ਤਾਂ ਮੈਂ ਐਡੀ ਦਵਾਉਣ ਨਹੀਂ ਲੱਗਿਆ।
ਚੱਲ ਦਿਖ ਦੇ, ਦੇਖ ਆਏਂਗੇ।
ਹਾਂ, ਦਿਖਾ ਲਿਆਉਣਾ ਤੈਨੂੰ।
ਨਾਲੇ ਕਿਸੇ ਦੇ ਨਾਂ ਤਾਂ ਹੋਣਗੇ ਕੋਈ।
ਲੋੜ ਹੀ ਨਹੀਂ, ਨਾ ਹੋਣ ਆਪਾਂ ਨੂੰ ਕੀ, ਆਪਾਂ ਕਿਹੜਾ
ਟਰੈਕਟਰ ਵੀ ਉੱਚਾ ਮਾਡਲ ਆ।
ਆਪਾਂ ਕਿਹੜੇ ਸਵਰਾਜ ਹੈ?
ਹਾਂ।
ਛੋਟਾ?
ਹਾਂ।
ਦਵਾ ਦੇ।
ਟਰੈਕਟਰ ਵੀ ਉੱਚਾ ਮਾਡਲ ਹੈ, ਨੀਲੇ ਰੰਗ ਦਾ।
ਹੈਂ?
ਨੀਲੇ ਰੰਗ 'ਚ।
ਦਵਾ ਦੇ। ਆਹ ਲੈ ਲਾ ਓਏ।
ਚੱਲ ਤੈਂ ਕਹਿਤਾ, ਲੈ ਲੈ ਗੱਲ।
ਆਪਾਂ ਕਿਹੜਾ ਟਰਾਲੀ ਲੈ ਕੇ ਰੋਡ 'ਤੇ ਜਾਣਾ, ਪੁੱਛਣਾ ਹੀ ਨਹੀਂ ਕਿਸੇ ਨੂੰ।
ਟਰਾਲੀ ਦਾ ਤਾਂ ਬਰੂਦਾਂ ਹੀ ਘੁਮਾਉਣਾ ਸਾਲਿਆਂ ਨੂੰ।
ਭੈਣ ਚੋਦ ਲੋਕ ਬੰਗਾਲ ਬੰਗਾਲ ਨੰਬਰ ਲਿਆਉਂਦੇ ਆ, ਉਹਨਾਂ ਦੇ ਕਿਹੜੇ ਕਾਗਜ਼ ਹੁੰਦੇ ਆ ਕੋਈ? ਉਹ ਵੀ
ਉਹ ਯਾਰ 90% ਟਰੈਕਟਰ ਬਿਨਾਂ ਕਾਗਜ਼ਾਂ ਚੱਲਦੇ ਆ।
ਚੈੱਕਣੇ ਹੀ ਚੱਲਦੇ ਆ।
ਸਿਰਫ ਪੱਠੇ ਵਾਲੇ ਦੇ ਕਾਗਜ਼ ਨੇ, ਜਿਹੜੇ ਪੱਠੇ ਵਾਲੇ ਆ, ਹੋਰ ਕਿਸੇ ਦੇ ਕਾਗਜ਼ ਨਹੀਂ ਹੈਗੇ।
ਲਿਆ, ਲਿਆ, ਵਧੀਆ।
ਚਾਹ ਚੂ ਆ ਲਈ?
ਉਹ ਕੱਲ੍ਹ ਨੂੰ ਆਊਗੀ, ਸਵੇਰੇ 5 ਵਜੇ ਤੱਕ ਤਾਂ ਲੱਗਣਾ ਸੀ।
ਤੇਰੇ ਫੋਨ
ਹੁਣ ਤਾਂ ਚੂਹ ਦਾ ਟਾਈਮ।
ਚੱਕਿਆ ਨਹੀਂ ਤਾਂ ਫੋਨ।
ਭਾਬੀ ਤਾਂ ਉੱਥੇ ਹੈ।
ਅਜੇ ਨਹੀਂ ਗਈ।
ਚਲੀ ਗਈ।
ਨਹੀਂ ਗਈ, ਮਾਰੀ ਫੋਨ।
ਰਹਿਣ ਦੇ।